ਸਤਿ ਸ੍ਰੀ ਅਕਾਲ ਜੀ। ਇਸ ਵਕਤ ਸਵੇਰ ਹੋ ਚੁੱਕੀ ਹੈ, ਸਵੇਰ ਦੇ ਤਕਰੀਬਨ ਅੱਠ ਦੇ ਆਸ-ਪਾਸ ਦਾ ਟਾਈਮ ਹੋ ਚੁੱਕਿਆ। ਥੋੜ੍ਹੀ ਉਲਝਣ ਪਈ ਹੋਈ ਸੀ। ਪਹਿਲਾਂ ਕਿਹਾ ਗਿਆ ਕਿ ਰਾਤ ਕਹਿੰਦੇ ਵੀ ਸਵੇਰੇ ਦਸ ਵਜੇ ਨੂੰ ਤੁ- ਤੁਰਨਾ ਹੈਗਾ, ਭੋਗ ਤੋਂ ਬਾਅਦ ਨੌ ਕੁ ਵਜੇ ਨੂੰ ਭੋਗ ਪੈ ਜਾਣਾ। ਅਤੇ ਅੱਜ ਸਵੇਰੇ ਪਤਾ ਲੱਗਿਆ ਕਹਿੰਦੇ ਦੋ ਵਜੇ ਤੁਰਨਾ ਹੈ। ਅੱਜ ਅਸੀਂ ਜਾਣਾ ਕਰਤਾਰਪੁਰ ਸਾਹਿਬ। ਇਸ ਚੱਕਰ ਦੇ ਵਿੱਚ ਅਸੀਂ ਸਮਾਨ ਲੈ ਕੇ ਉਤਰੇ ਆਏ ਆਪਦੇ ਕਮਰੇ ਚੋਂ, ਏ ਸੀ ਰੂਮ ਮਿਲਿਆ ਹੋਇਆ ਸੀਗਾ। ਅਤੇ ਹੁਣ ਫਿਰ ਵਿਕਰਜੀਤ ਸਿੰਘ ਨੂੰ ਆਪਦਾ ਸਮਾਨ ਦੇ ਕੇ ਤੋਰਿਆ ਵਾਪਸ। ਮੈਂ ਦਰਸ਼ਨ ਕਰਨ ਜਾਣਾ, ਜੇ ਸੁਭਾਗ ਮਿਲਿਆ। ਭਾਈ ਮਰਦਾਨਾ ਜੀ ਦੀ ਫੈਮਿਲੀ ਕੱਲ੍ਹ ਸ਼ਾਮ ਦੀ ਇੱਥੇ ਆਈ ਹੋਈ ਹੈ, ਉਹਨਾਂ ਨੂੰ ਮਿਲਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਵੱਡੇ ਭਾਗ ਹੋਏ ਤਾਂ ਉਹਨਾਂ ਦਾ ਮੇਲਾ ਹੋਊਗਾ ਆਪਾਂ ਨੂੰ। ਅਤੇ ਹੁਣ ਫਿਰ ਦੋ ਵਜੇ ਦਾ ਟਾਈਮ ਹੈ ਇੱਥੋਂ ਚੱਲਣ ਦਾ, ਉਦੋਂ ਪਹਿਲਾਂ ਭੋਗ ਪਊਗਾ। ਇੱਥੇ ਬੁਲਾਰੇ ਆਉਣਗੇ, ਸਰਕਾਰੀ ਮੰਤਰੀ ਸੰਤਰੀ ਸਭ, ਟੋਟਲ ਜੋ ਮਹਿਕਮਾ ਇਹਨਾਂ ਦਾ ਉਹ ਸਭ ਆਉਣਗੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਰਵਾਨਾ ਹੋਵਾਂਗੇ। ਅਤੇ ਸਾਡਾ ਉਹ ਦੇਖੋ ਇੱਕ ਮੈਂਬਰ ਸਾਡਾ ਗੋਲੀਆਂ ਲੈ ਕੇ ਨਿਕਲਿਆ, ਕਿਉਂਕਿ ਉਹਨੂੰ ਬੱਸ ਦੇ ਵਿੱਚ ਘੇਰ ਚੜ੍ਹਦੀ ਹੈ। ਉਹਨੂੰ ਅਸੀਂ ਕਹਿ ਕੇ ਰੱਖਦੇ ਆ ਵੀ ਆਪਦੀਆਂ ਗੋਲੀਆਂ ਗੋਲੀਆਂ ਪਹਿਲਾਂ ਲੈ ਕੇ ਰੱਖੀ, ਬਾਅਦ 'ਚ ਇਹ ਨਾ ਹੋਵੇ ਵੀ ਤੂੰ ਸਾਨੂੰ ਕਿਤੇ ਬੱਸ ਦੇ ਵਿੱਚ ਤੰਗ ਕਰੇ ਬੈਠਾ। ਚਲੋ ਆਓ ਫਿਰ ਹੁਣ ਵਾਪਸ ਆਪਾਂ ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਕਨੀ। ਉੱਥੇ ਚੱਲ ਕੇ ਆਪਾਂ ਦੇਖਦੇ ਹਾਂ ਵੀ ਕੱਲ੍ਹ ਸ਼ਾਮ ਦੇ ਆਏ ਹੋਏ ਨੇ ਭਾਈ ਮਰਦਾਨਾ ਜੀ ਦੇ ਪਰਿਵਾਰ ਦੇ ਮੈਂਬਰ, ਉਹ ਆਪਾਂ ਨੂੰ ਕਦੋਂ ਅਤੇ ਕਿੱਥੇ ਮਿਲਦੇ ਨੇ। ਫਿਰ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲ ਕਰਨ ਦੀ। ਆਓ ਚੱਲੀਏ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਸੁਭਾਗ ਨੇ ਸਾਡੇ ਨਾਲ ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਉਹਨਾਂ ਦੇ ਪਰਿਵਾਰ ਮੈਂਬਰ ਸਾਨੂੰ ਦਰਸ਼ਨ ਦੇਣ ਦੇ ਲਈ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਇੱਥੇ ਆਏ ਨੇ। ਤੇ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਇਹਨਾਂ ਦੀ ਕਿੰਨਵੀਂ ਪੀੜ੍ਹੀ ਚੱਲਦੀ ਹੈ ਤੇ ਇਹਨਾਂ ਦੇ ਪਰਿਵਾਰ ਅਤੇ ਹੋਰ ਜਾਣਕਾਰੀ ਭਾਈ ਮਰਦਾਨਾ ਜੀ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਨਈਮ ਤਾਹਿਰ ਲਾਲ, ਅਠਾਰ੍ਹਵੀਂ ਅੰਸ਼ ਬੰਸ ਬਾਬਾ ਮਰਦਾਨਾ ਜੀ ਦੀ, ਔਰ ਮੇਰੇ ਭਾਈ ਭਾਈ ਮੁਹੰਮਦ ਹੁਸੈਨ ਲਾਲ, ਅਠਾਰ੍ਹਵੀਂ ਅੰਸ਼ ਬੰਸ ਬਾਬਾ ਮਰਦਾਨਾ ਜੀ ਦੀ, ਭਾਈ ਲਾਲ ਜੀ ਦੇ ਪੁੱਤਰ, ਜਿਹੜੇ ਭਾਈ ਲਾਲ ਜੀ ਜਿਹੜੇ ਕਿ ਆਲ ਓਵਰ ਵਰਲਡ ਦੁਨੀਆ 'ਚ ਜਾਣੇ ਜਾਂਦੇ, ਉਹਨਾਂ ਦੇ ਅਸੀਂ ਬੇਟੇ ਹਾਂ ਔਰ ਕੀਰਤਨ ਦੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਨੇ ਪਏ ਆ। ਔਰ ਮਹਾਰਾਜ ਅੱਗੇ, ਗੁਰੂ ਨਾਨਕ ਦੇਵ ਜੀ ਦੇ ਅੱਗੇ ਅਰਦਾਸ ਹੈ, ਉਹਨਾਂ ਦੇ ਪਵਿੱਤਰ ਸਥਾਨ ਤੇ ਖੜੇ, ਜਨਮ ਸਥਾਨ ਤੇ, ਕਿ ਇਹ ਸੇਵਾ ਸਾਨੂੰ ਕਰਨ ਦੀ ਤੇ ਤਾਕਤ ਹਿੰਮਤ ਦੇਣ। ਜਿਹੜੀਆਂ ਇੱਕੀ ਕੁਲਾਂ ਤਾਰੀਆਂ ਸੀ ਭਾਈ ਮਰਦਾਨਾ ਜੀ ਦੀਆਂ ਗੁਰੂ ਨਾਨਕ ਜੀ ਨੇ, ਅਠਾਰ੍ਹਵੀਂ ਤੇ ਉੱਨੀ ਤੱਕ ਆ ਗਈ ਹੈ।
ਤੇ ਅੱਗੇ ਲੱਗ ਗਿਆ ਐਜ਼ ਏ ਪਾਰਟੀ ਲੀਡਰ। ਮੇਰੀ ਖੁਆਇਸ਼ ਹੈ ਕਿ ਇੱਕੀ ਕੁਲਾਂ ਤੇ ਪੂਰੀਆਂ ਹੋਣੀਆਂ ਹੀ ਨੇ, ਉਹ ਤੇ ਬਾਬਾ ਜੀ ਨੇ ਕਹਿ ਦਿੱਤਾ।
ਹਾਂਜੀ ਹਾਂਜੀ।
ਤੇ ਅੱਗੋਂ ਤੱਕ ਵੀ ਜਿਹੜਾ ਨਾ ਭਾਈ ਮਰਦਾਨਾ ਜੀ ਦੀ ਅੰਸ ਬੰਸ ਅੱਗੇ ਵੀ ਕੀਰਤਨ ਕਰਦੀ ਰਹੇ ਜੀ।
ਜੀ ਜੀ। ਹੁਣ ਤੁਸੀਂ ਇੱਥੇ ਨਨਕਾਣਾ ਸਾਹਿਬ ਦੇ ਵਿੱਚ ਰਹਿੰਦੇ ਹੋ ਜਾਂ ਕਿਤੇ ਹੋਰ ਆਪਣਾ ਰਿਹਾਇਸ਼ ਲਾਹੌਰ ਵਗੈਰਾ ਕਿਧਰੇ?
ਸਾਡੀ ਜਿਹੜੀ ਰਿਹਾਇਸ਼ ਹੈ ਉਹ ਲਾਹੌਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਤਕਰੀਬਨ ਅਸੀਂ ਅੱਠ ਦਸ ਕਿਲੋਮੀਟਰ ਦੂਰੀ ਤੇ ਰਹਿੰਦੇ ਆ ਲਾਹੌਰ ਦੇ ਵਿੱਚ, ਖਾਸ ਲਾਹੌਰ ਸ਼ਹਿਰ ਦੇ ਵਿੱਚ ਹੀ। ਤੇ ਨਨਕਾਣਾ ਸਾਹਿਬ ਜਦੋਂ ਸੰਗਤਾਂ ਆਉਂਦੀਆਂ ਨੇ, ਸਮਾਗਮ ਹੁੰਦੇ ਨੇ, ਤੇ ਉਦੋਂ ਇੱਥੇ ਆਉਂਦੇ, ਕੀਰਤਨ ਦੀ ਸੇਵਾ ਕਰਦੇ ਨੇ।
ਉਦੋਂ ਆਉਂਦੀਆਂ ਨੇ।
ਇੱਥੋਂ ਦੇ ਗਿਆਨੀ ਹਜ਼ਰਾਤ ਜਿੰਨੇ ਮੈਨੇਜਮੈਂਟ ਬਹੁਤ ਰਿਸਪੈਕਟ ਕਰਦੇ ਨੇ, ਇੱਜ਼ਤ ਕਰਦੇ ਨੇ ਔਰ ਇੱਥੇ ਸੰਗਤਾਂ ਦਾ ਪਿਆਰ ਲੈ ਕੇ ਅਸੀਂ ਫਿਰ ਵਾਪਸ ਚਲੇ ਜਾਂਦੇ ਹਾਂ।
ਹਾਂਜੀ। ਤੇ ਆਪਣਾ ਕਿੰਨੇ ਭਰਾ ਹੋ ਤੁਸੀਂ ਹੁਣ, ਦੋ ਭਰਾ ਹੋ ਜਾਂ?
ਇਸ ਟਾਈਮ ਜਿਹੜਾ ਇਹ ਪੀੜ੍ਹੀ ਵਿੱਚੋਂ ਦੋ ਪੁੱਤਰ ਭਾਈ ਲਾਲ ਜੀ ਦੇ, ਯਾਨੀ ਕਿ ਦੋ ਭਰਾ, ਬਾਕੀ ਦੋ ਚੜ੍ਹਾਈ ਕਰ ਗਏ।
ਚੜ੍ਹਾਈ ਕਰ ਗਏ ਨੇ।
ਅੱਛਾ।
ਬਾਕੀ ਅੱਗੇ ਪਰਿਵਾਰ ਦੋਹਤਰੇ ਪੋਤਰੇ ਅੱਗੇ ਕਰਨ ਦੇ ਇਹਨਾਂ ਦਾ
ਚੱਲ ਰਿਹਾ।
ਜੀ ਜੀ ਜੀ।
ਸਿਲਸਿਲਾ। ਤੇ ਕੋਸ਼ਿਸ਼ ਹੈ ਕਿ ਕੀਰਤਨ ਦੀ ਸੇਵਾ ਜਿਹੜੀ ਹੁੰਦੀ ਰਵੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਇੱਕ ਬਹੁਤ ਵੱਡੇ ਵਲੀ ਸੰਤ ਮਹੰਤ ਸਨ ਤੇ ਉਹਨਾਂ ਦਾ ਪਿਆਰ ਜਿਹੜਾ ਸੀ ਉਹ ਅਸੀਂ ਵੀ ਚਾਹੁੰਦੇ ਕਿ ਅਸੀਂ ਵੀ ਅੱਗੇ ਵੰਡੀਏ, ਜਿਵੇਂ ਉਹਨਾਂ ਨੇ ਆਪਣਾ ਪਿਆਰ ਵੰਡਿਆ, ਧਰਮ ਦੀ ਜਿਹੜੀ ਧਰਮ ਨੂੰ ਕੁਛ ਨਹੀਂ ਸਮਝਿਆ, ਯਾਨੀ ਕਿ ਪਿਆਰ ਮੁਹੱਬਤ ਵੰਡਿਆ ਔਰ ਸਾਰੇ
ਜਾਰੀ ਰਵੇ,
ਹਾਂ ਮੇਨ ਜੀ।
ਧਰਮਾਂ ਨੇ ਇੱਕ ਇਕੱਠਾ ਇਕੱਠ ਕਰਕੇ ਤੇ ਇਨਸਾਨੀਅਤ ਦਾ ਦਰਸ ਦਿੱਤਾ ਔਰ ਉਹ ਇਨਸਾਨੀਅਤ ਦਰਸ ਨੂੰ ਲੈ ਕੇ ਮਹਾਰਾਜ ਕਿਰਪਾ ਕਰੇ, ਰੱਬ ਕਰੇ, ਅਸੀਂ ਵੀ ਲੈ ਕੇ ਟੁਰੀਏ ਔਰ ਬਾਣੀ ਰਾਹੀਂ ਲੋਕਾਂ ਨੂੰ ਨਿਹਾਲ ਕਰੀਏ ਜੀ।
ਹਾਂਜੀ ਹਾਂਜੀ। ਅੱਛਾ, ਤੁਸੀਂ ਦੋਵੇਂ ਭਰਾ ਕੀਰਤਨ ਕਰਦੇ ਹੋ
ਹਾਂਜੀ,
ਹਾਂਜੀ, ਕੀਰਤਨ ਕਰ
ਤੇ ਕੀਰਤਨ ਉਸੇ ਤਰ੍ਹਾਂ ਹੀ ਭਾਈ ਮਰਦਾਨਾ ਜੀ ਵਾਂਗੂ ਰਬਾਬ ਤੇ ਕਰਦੇ ਹੋ ਜਾਂ?
ਦੇਖੋ ਜੀ, ਕੀਰਤਨ ਭਾਈ ਲਾਲ ਜੀ ਸੀ ਜਦੋਂ, ਉਦੋਂ ਇੰਡੀਆ ਜਾਂਦੇ ਸਾਂ ਬੇਸ਼ੁਮਾਰ ਬਹੁਤ ਮਰਤਬਾ, ਤੇ ਉਦੋਂ ਮੈਂ ਰਬਾਬ ਵਜਾਉਂਦਾ ਹੁੰਦਾ ਸਾਂ ਭਾਈ ਲਾਲ ਜੀ ਦੇ ਨਾਲ ਬਹਿ ਕੇ, ਠੀਕ ਹੈ, ਕਿਉਂਕਿ ਉਹ ਵੱਡੇ ਸੀ, ਉਹਨਾਂ ਸਾਰਾ ਬੋਝ ਉਹਨਾਂ ਤੇ ਸੀ।
ਹਾਂ।
ਤੇ ਹੁਣ ਐਜ਼ ਏ ਬੱਚਿਆਂ ਨੂੰ ਸਿਖਾਉਣ ਦੀ ਵੀ ਕੋਸ਼ਿਸ਼ ਕਰਨਾ ਪਿਆ ਔਰ ਅੱਗੇ ਵੀ ਲੱਗਾ ਪਾਰਟੀ ਲੀਡਰ ਲੀਡਰ ਵੀ, ਤੇ ਮੈਂ ਹਾਰਮੋਨੀਅਮ ਤੇ ਕਰਨਾ ਤਾਂ ਕਿ ਹੁਣ ਅੱਗੇ ਲੱਗ ਗਏ ਆ ਤੇ ਉਹ ਕੀਰਤਨ ਦੀ ਸੇਵਾ ਕਰਨੇ ਪਏ, ਨਾਲ ਸਾਥੀ ਨਾਲ ਸਿਖਾਉਂਦੇ ਪਏ ਨੇ।
ਅੱਛਾ। ਹਾਂ। ਜੀ ਜੀ।
ਇਹ ਭਾਈ ਜੀ ਤਬਲਾ ਵੀ ਵਜਾ ਲੈਂਦੇ ਨੇ, ਨਾਲ ਵੀ ਬਹਿੰਦੇ ਨੇ, ਹਾਰਮੋਨੀਅਮ ਵੀ ਵਜਾ ਲੈਂਦੇ ਨੇ, ਤੇ ਇਹ ਸੇਵਾ ਕਰਦੇ ਪਏ ਔਰ ਰਬਾਬ ਤੇ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਤਬਲਾ, ਹਾਰਮੋਨੀਅਮ ਵਜਾ ਲੈਂਦਾ।
ਜੀ।
ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ, ਇਹੀ ਤੇ ਗੱਲ ਕਿ ਇਸ ਪਾਸੇ ਆਉਂਦੇ ਨਹੀਂ, ਠੀਕ ਹੈ, ਤੇ ਉਹਨਾਂ ਨੂੰ ਲਿਆਉਣਾ ਤੇ ਥੋੜਾ ਮੁਸ਼ਕਲ ਹੈ, ਲੇਕਿਨ ਔਖਾ ਨਹੀਂ।
ਆਂਦੇ ਨਹੀਂ ਹੈਗੇ। ਹੂੰ।
ਤੇ ਮੇਰੀ ਖੁਆਇਸ਼, ਜਿਵੇਂ ਮੈਂ ਆਪਣੀ ਖੁਆਇਸ਼ ਦਾ ਇਜ਼ਹਾਰ ਕੀਤਾ ਕਿ ਇਹ ਕੀਰਤਨ ਅੱਗੇ ਹੁੰਦਾ ਰਹੇ, ਜਿਵੇਂ ਅਸੀਂ ਤੁਹਾਡੇ ਸਾਹਮਣੇ ਖਲੋਤੇ, ਅੱਜ ਤੁਸੀਂ ਆਏ ਨਨਕਾਣਾ ਸਾਹਿਬ ਤੇ ਭਾਈ ਮਰਦਾਨਾ ਜੀ ਦੀ ਅੰਸ ਬੰਸ ਤੁਹਾਡੇ ਦੇ ਰੂਬਰੂ ਹੈ ਜੀ।
ਹਾਂਜੀ ਹਾਂ। ਹਾਂਜੀ। ਹੂੰ।
ਤੇ ਮੇਰੀ ਖੁਆਇਸ਼ ਹੈ ਕਿ ਜਦੋਂ ਵੀ ਸੰਗਤਾਂ ਆਉਣ ਦਸ ਸਾਲ ਬਾਅਦ, ਵੀਹ ਸਾਲ ਬਾਅਦ, ਤੇ ਜਿਹੜਾ ਡੀਐਨਏ ਭਾਈ ਲਾ ਭਾਈ ਮਰਦਾਨਾ ਜੀ ਦਾ ਡੀਐਨਏ ਤੁਹਾਡੇ ਸਾਹਮਣੇ ਖੜਾ ਹੋਵੇ, ਉਹ ਇਹੀ ਸਾਡੀ ਪਛਾਣ ਹੈ।
ਸਾਹਮਣੇ ਖੜਾ ਹੋਵੇ। ਹਾਂਜੀ ਹਾਂਜੀ।
ਹੁਣ ਐਡਾ ਵੱਡਾ ਖਾਨਦਾਨ ਜਿਹੜਾ ਹੈਗਾ ਉਹ ਛੁਪਿਆ ਆ,
ਹੂੰ ਹੂੰ।
ਹੂੰ
ਅੱਗੇ ਉਹੀ ਹੈ ਜਿਹੜਾ ਕੀਰਤਨ ਕਰਦਾ। ਅਸੀਂ ਕੀਰਤਨ ਕਰਨੇ ਤੁਹਾਡੇ ਕੋਲ ਆਏ ਆ।
ਜੀ ਜੀ ਹਾਂ, ਭਾਈ ਮਰਦਾਨਾ ਜੀ ਦੀ ਪਛਾਣ ਹੈ ਕੀਰਤਨ ਕੀਤੀ।
ਪਛਾਣ, ਕੀਰਤਨ ਪਛਾਣ ਹੈ, ਔਰ ਮੈਂ ਚਾਹੁੰਦਾ ਕਿ ਉਹ ਡੀਐਨਏ ਖਰਾ ਹੋਵੇ, ਤੁਹਾਡੇ ਅੱਗੇ ਤੁਹਾਨੂੰ ਗੱਲਾਂ ਬਾਤਾਂ ਦੱਸਦਾ ਹੋਵੇ,
ਹਾਂ ਜੀ, ਹਾਂ
ਇਹ ਖੁਆਇਸ਼ ਹੈ।
ਜੀ। ਚਲੋ, ਪ੍ਰਮਾਤਮਾ ਅੱਗੇ ਬੇਨਤੀ ਹੈ ਕਿ ਇਹ ਸਾਡੇ ਤੇ ਹਮੇਸ਼ਾ ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਦਾ ਹੱਥ ਬਣਿਆ ਰਹੇ ਅਤੇ ਇਸ ਤਰ੍ਹਾਂ ਕੀਰਤਨ ਦੇ ਨਾਲ ਜੁੜੇ ਰਹਿਣ।
ਹਾਂ,
ਹਾਂਜੀ, ਬਿਲਕੁਲ ਬਿਲਕੁਲ, ਇਹ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਗੁਰੂ ਨਾਨਕ ਦੇਵ ਮਹਾਰਾਜ
ਧੰਨਵਾਦ, ਵਾਹਿਗੁਰੂ ਜੀ
ਖਾਲਸਾ
ਚੜ੍ਹਦੀ ਕਲਾ 'ਚ ਰੱਖੇ, ਨਾਮ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹ ਦਰਸ਼ਨੀ ਭੇਟ ਹੈ ਤੁਹਾਡੀ।
ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ ਚ
ਬਾਬਾ ਮਰਦਾਨਾ ਜੀ ਉਦੋਂ ਉਸ ਟਾਈਮ 'ਚ ਕੈ ਭਰਾ ਤੇ ਜੀ?
ਜੀ।
ਬਾਬਾ ਮਰਦਾਨਾ ਜੀ ਤੇ ਜਦੋਂ ਉਸ ਟਾਈਮ 'ਚ ਕੈ ਭਰਾ ਤੇ ਜੀ?
ਹਾਂਜੀ, ਉਹ ਕੱਲੇ ਸਨ ਉਦੋਂ।
ਉਦੋਂ ਇਕੱਲੇ ਸੀ।
ਹਾਂ, ਉਦੋਂ ਕੱਲੇ ਸੀ। ਇਹ ਤੁਸੀਂ ਨਾਲ WhatsApp ਹੈਗਾ, ਕੋਈ ਲਿੰਕ ਭੇਜਣਾ ਹੋਏਗਾ ਭੇਜ ਦੇਣਾ।
ਅੱਛਾ, ਹਾਂ ਹਾਂ ਹਾਂ।
ਸਭ ਕੁਛ ਹੈ।
ਆ ਜੀ ਰੋਡ ਘੋੜਿਆਂ ਵਾਲਾ ਚੌਂਕ ਆ ਗਿਆ। ਬਾਬੇ ਨਾਨਕ ਦੇ
ਸਾਨੂੰ ਹੱਥ ਤੜਕੇ ਪੁੱਛ ਕੇ ਜਾਂਦਾ ਵੀ ਪਾਣੀ ਦੀ ਲੋੜ ਤਾਂ ਨਹੀਂ, ਕੋਈ ਹੋਰ ਚੀਜ਼ ਦੀ ਲੋੜ ਹੈ ਲੰਗਰ ਚ ਦੱਸੋ। ਮੰਨ ਗਏ ਸੀ ਬਹੁਤ ਪਤਾ ਨਹੀਂ। ਹੋਰ ਵਾਪਸ ਨਾਲੇ ਤੜਕੇ ਹੱਥ ਬੰਨਿਆ ਉਹਨਾਂ ਨੇ ਪਾਣੀ ਵਾਲਾ ਕਿਧਰ ਬਾਹਰ ਨਹੀਂ ਖੋਲਿਆ, ਕੰਧ ਟੱਪ ਗਏ।
ਹਾਂ, ਮਿੱਟੀ ਵੀ ਡੰਗਰ
ਉਹਨੂੰ ਪਤਾ ਲੱਗ ਗਿਆ ਵੀ ਬਾਹਰ ਨਹੀਂ ਖੋਲਿਆ। ਚੌਕੀਦਾਰ ਨੂੰ ਕਹਿੰਦਾ ਜਾਏ ਗੇਟ ਤੇ ਬਹਿ ਜਾ ਕਰਾ,
ਡੰਗਰ ਤਾਂ ਕੋਤੀ ਥੋੜਾ ਜਿਹੜੇ ਦੂਰ ਦੂਰ ਜਾਂਦੇ ਹੁਣ।
ਨਹੀਂ ਕੰਧ ਨਾ ਕੁਰਸੀਆਂ ਲਾ ਦੇ, ਟੱਪ ਕੇ ਆ ਜਾ ਕਰਨਗੇ ਅੰਦਰ।
ਜਦ ਆਪਾਂ ਵੀ ਦੂਏ ਪਿੰਡ ਦੇ ਨੇੜੇ ਲਾਉਂਦੇ ਸੀ।
ਅਸੀਂ ਜਾ ਰਹੇ ਹਾਂ ਹੁਣ ਕਰਤਾਰਪੁਰ ਸਾਹਿਬ ਨੂੰ। ਜਦੋਂ ਨਾਰੋਵਾਲ ਕਨੀ ਨੂੰ ਲਿੰਕ ਰੋਡ ਰਾਹੀਂ ਜਾ ਰਹੇ ਹਾਂ ਅਸੀਂ, ਜੀ ਟੀ ਰੋਡ ਜੇ ਰਾਹੀਂ, ਤਾਂ ਇੱਥੇ ਆਪਣੇ ਟਾਵਰਾਂ ਦੀ ਰੇਂਜ ਆ ਗਈ ਸੀ। ਮੇਰੇ ਫੋਨ ਦੇ ਵਿੱਚ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਕਿਸੇ ਦੀ ਕਾਲ ਆਈ। ਮੈਂ ਰਿਸੀਵ ਕਰੀ, ਗੱਲ ਵੀ ਕਰੀ ਉਹਦੇ ਨਾਲ, ਕਿਸੇ ਕਸਟਮਰ ਦੀ ਸੀਗੀ ਮੇਰੇ ਦੁਕਾਨ ਦੇ। ਅਤੇ ਕਹਿਣ ਦਾ ਭਾਵ ਹੈ ਵੀ ਅਸੀਂ ਇੰਨਾ ਅੰਦਰ ਹੋ ਤਕਰੀਬਨ ਬਾਰਡਰ ਦੇ ਨੇੜੇ ਹੀ ਹਾਂ, ਜ਼ਿਆਦਾ ਦੂਰ ਨਹੀਂ ਹੈਗੇ। ਅਤੇ ਇੱਥੇ ਸਾਡੇ ਮੋਬਾਈਲਾਂ ਨੇ ਰੇਂਜ ਚੱਕ ਲਈ ਸੀ, ਹੁਣ ਦੁਬਾਰਾ ਫਿਰ ਉੜ ਗਈ। ਉਹ ਸਾਹਮਣੇ ਪਿੰਡ ਦਿਖ ਰਿਹਾ, ਸ਼ਾਇਦ ਇਹ ਕੋਈ ਬਾਰਡਰ ਏਰੀਆ ਦਾ ਪਿੰਡ ਹੋਵੇ। ਹੋ ਸਕਦਾ ਅਸੀਂ ਨੇੜੇ ਤੇੜੇ ਹੋਈਏ ਕਿਧਰੇ ਇੱਧਰ। ਹਾਲੇ ਤੱਕ ਇਹਨਾਂ ਨੇ ਜੀਰੀ ਵਗੈਰਾ ਲਾਈ ਨਹੀਂ ਹੈਗੀ, ਨਾ ਹੀ ਕੋਈ ਪੌਦ ਵਗੈਰਾ ਇੱਧਰ ਦਿਖ ਰਹੀ ਹੈ ਲਾਈ ਹੋਈ। ਜ਼ਮੀਨਾਂ ਸੁੱਕੀਆਂ ਪਈਆਂ ਨੇ ਬਿਲਕੁਲ। ਇਸ ਏਰੀਏ 'ਚ ਤਾਂ ਕੋਈ ਕੱਦੂ ਵਗੈਰਾ ਵੀ ਨਹੀਂ ਕੁਛ ਕਰਿਆ ਹੋਇਆ।
ਵੀ ਨਹੀਂ ਹੈ ਕਿਸੇ ਡੌਲ ਤੇ ਨਾ।
ਬਿਲਕੁਲ ਧੁਰ ਤੋਂ ਧੁਰ ਸਾਰੀ ਜ਼ਮੀਨ ਸੁੱਕੀ ਪਈ ਹੈਗੀ।
ਐਂ ਲੱਗਦਾ ਜਿਵੇਂ ਜੀਰੀ ਤੋਂ ਬਾਅਦ ਵਾਹੀ ਨਹੀਂ ਕਿਸੇ ਨੇ।
ਕਿਤੇ ਕਿਤੇ ਟਾਵੀਂ ਟਾਵੀਂ ਕੋਈ ਮੋਟਰ ਚਮਕਦੀ ਹੈ, ਬਾਕੀ ਕੋਈ ਪਾਣੀ ਦਾ ਸਾਧਨ ਇੰਨਾ ਚਮਕ ਨਹੀਂ ਰਿਹਾ।
ਹਾਂ, ਦਸ ਘਰ ਸਾਲ।
ਅਤੇ ਇਸ ਪਾਸੇ ਆਪਾਂ ਨੂੰ ਆਪਣੀਆਂ ਦੇਸੀ ਕਿੱਕਰਾਂ ਵੀ ਦਿਖਣ ਲੱਗੀਆਂ ਨੇ, ਜੋ ਕਿ ਸਾਰੇ ਪੂਰੇ ਟੂਰ ਦੇ ਵਿੱਚ ਕਿਤੇ ਨਜ਼ਰ ਨਹੀਂ ਆਈਆਂ।
ਕੁਝ ਫਾਇਦਾ ਵੀ ਹੁੰਦਾ ਤੇਲ ਸਾੜਨਾ। ਵੈਸੇ ਹੀ ਮਜ਼ਬੂਤ ਹੈ।
ਇਹਨਾਂ ਦੇ ਟਰੈਕਟਰ ਸਾਰੇ ਇੱਕੋ ਜਿਹੇ ਡਿਜ਼ਾਇਨ ਦੇ ਨੇ ਜ਼ਿਆਦਾਤਰ। ਮੋਟਰਸਾਈਕਲ ਵੀ, ਚਾਹੇ ਕੰਪਨੀ ਦਾ ਨਾਮ ਚੇਂਜ ਹੋ ਜੇ, ਚਾਹੇ ਉਹ ਪਾਕਿਸਤਾਨੀ ਮੇਡ ਹੋਵੇ, ਚਾਹੇ ਉਹ ਚਾਈਨਾ ਮੇਡ ਹੋਵੇ, ਸਾਰੇ ਮੋਟਰਸਾਈਕਲ ਅਤੇ ਟਰੈਕਟਰ ਇੱਕੋ ਜਿਹੇ ਨੇ।
ਜਦੋਂ ਪਾਣੀ ਆ ਜਾਏ ਨਾ ਤੇ ਰੇਤਾ ਜਿਹਾ ਹੈ, ਜਿਵੇਂ ਆਪਣੇ ਸੀ ਪਹਿਲਾਂ ਤਾਂ ਹੁੰਦਾ ਪਰਾਂ ਨੂੰ, ਪਰਲੇ ਪਾਸੇ ਡਿੱਗੀ ਜਾਂਦੀ ਹੁੰਦੀ ਸੀ ਢਾਂਗਾ ਆ ਰੇਤੇ ਵਾਲੀ।
ਸਿਟੀ ਆਫ ਨੌਲੇਜ ਨਾਰੋਵਾਲ ਪਹੁੰਚ ਚੁੱਕੇ ਆਂਗੇ।